ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਖਾਲਸਾ ਜੀ, ਆਪਾਂ ਸਭ ਜਾਣਦੇ ਹਾਂ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਬੇਅੰਤ ਸੰਗਤ ਇਕੱਠੀ ਹੁੰਦੀ ਹੈ, ਨਾਮ ਜਪਦੀ ਹੈ, ਬਾਣੀ ਪੜ੍ਹਦੀ ਹੈ, ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਸੇਵਾ ਕਰਦੀ ਹੈ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਕੀਤੀ ਹੋਈ ਸੇਵਾ, ਕੀਤਾ ਹੋਇਆ ਸਿਮਰਨ ਤੇ ਬਹਿ ਕੇ ਕੀਤਾ ਹੋਇਆ, ਪੜ੍ਹਿਆ ਹੋਇਆ, ਜਪਿਆ ਹੋਇਆ ਨਾਮ ਉਦੋਂ ਸਫਲ ਹੁੰਦਾ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਕੁਝ ਬੋਲਾਂ ਤੇ ਆਪਾਂ ਪਹਿਰਾ ਦਿੰਦੇ ਹਾਂ। ਮਹਾਰਾਜ ਕਹਿੰਦੇ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਖਾਲਸਾ ਜੀ, ਕਦੇ ਵੀ ਕਿਸੇ ਨਾਲ ਫਿੱਕਾ ਨਹੀਂ ਬੋਲਣਾ ਚਾਹੀਦਾ, ਰੁੱਖਾ ਨਹੀਂ ਬੋਲਣਾ ਚਾਹੀਦਾ। ਸੋ ਹਮੇਸ਼ਾ ਹੱਸਦੇ ਖਿੜੇ ਮੱਥੇ ਹਰ ਇੱਕ ਨੂੰ ਬੋਲਣਾ ਚਾਹੀਦਾ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਨਾਲ ਤਨ ਤੇ ਮਨ ਫਿੱਕਾ ਹੋ ਜਾਂਦਾ ਹੈ। ਭਾਵ ਮਨ ਵੀ ਜਿਹੜਾ ਹੈ ਉਹ ਵੀ ਰੋਗੀ ਹੋ ਜਾਂਦਾ ਤੇ ਤਨ ਵੀ ਰੋਗੀ ਹੋ ਜਾਂਦਾ। ਸੋ ਕਦੇ ਵੀ ਰੁੱਖੇ ਬਚਨ ਨਹੀਂ ਬੋਲਣੇ ਚਾਹੀਦੇ। ਮਹਾਰਾਜ ਕਹਿੰਦੇ, ਫਿੱਕੋ ਫਿੱਕਾ ਸਦੀਐ ਫਿੱਕੈ ਫਿੱਕੀ ਸੋਏ। ਜਿਹੜਾ ਬੰਦਾ ਹਮੇਸ਼ਾ ਹੀ ਰੁੱਖਾ ਬੋਲਦਾ, ਮਾੜਾ ਬੋਲਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਬਸ ਉਹਦੇ ਰੁੱਖੇ ਬਚਨ ਹੀ ਜਿਹੜਾ ਸੰਸਾਰ ਯਾਦ ਰੱਖਦਾ। ਇਵੇਂ ਖਾਲਸਾ ਜੀ, ਕੋਈ ਸੰਸਾਰ ਤੋਂ ਕੂਚ ਕਰ ਜਾਵੇ ਤੇ ਲੋਕੀ ਕਹਿੰਦੇ ਨਾ ਵੀ ਬੜੀ ਇਹਦੀ ਜ਼ੁਬਾਨ ਬੜੀ ਗੰਦੀ ਸੀ, ਬਹੁਤ ਮਾੜਾ ਸੀ ਬੰਦਾ, ਕਿਉਂਕਿ ਜ਼ੁਬਾਨ ਹੀ ਜਿਹੜੀ ਸੋਭਾ ਕਰਵਾਉਂਦੀ ਹੈ ਤੇ ਜ਼ੁਬਾਨ ਹੀ ਖਾਲਸਾ ਜੀ ਨੀਵੇਂ ਕਰਵਾਉਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਫਿੱਕਾ ਦਰਗਹਿ ਸੱਟੀਐ ਮੋਹਿ ਥੁੱਕਾਂ ਫਿੱਕੈ ਪਾਏ, ਫਿੱਕਾ ਮੂਰਖ ਆਖੀਐ ਭਾਣਾ ਲਹੈ ਸਜਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੇ ਦਰ ਦੇ ਉੱਤੋਂ ਫਿੱਕਾ ਖਾਲਸਾ ਜੀ ਉਹਨੂੰ ਵੀ ਕਿਹਾ ਜਾਂਦਾ ਜਿਹੜਾ ਸ਼ਰਧਾ ਨਹੀਂ ਰੱਖਦਾ, ਜਿਹੜਾ ਪ੍ਰੇਮ ਨਹੀਂ ਰੱਖਦਾ, ਉੱਪਰੋਂ ਉੱਪਰੋਂ ਮਿੱਠਾ ਮਸ਼ਕਰੀਆਂ ਕਰਦਾ, ਮੀਸਣਾ ਹੈ, ਪਰ ਅੰਦਰੋਂ ਕੋਹੜੀ ਹੈ, ਅੰਦਰੋਂ ਮਾੜਾ ਹੈ, ਅੰਦਰੋਂ ਜਿਹੜੀ ਹੈ ਵੈਰ ਕਮਾਉਂਦਾ ਸੰਗਤ ਦੇ ਨਾਲ, ਸ਼ਹੀਦਾਂ ਫੌਜਾਂ ਦੇ ਨਾਲ, ਜਾਂ ਮਹਾਰਾਜ ਦੇ ਦਰ ਬਾਣੀ ਪੜ੍ਹਨ ਦੇ ਨਾਲ ਵੀ ਜਿਹੜਾ ਵਿਤਕਰਾ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਵਾਹਿਗੁਰੂ ਪ੍ਰੇਮ ਤੋਂ ਬਿਨਾਂ ਸੱਖਣੇ ਜਿਹੜੇ ਲੋਕ ਨੇ ਉਹਨਾਂ ਨੂੰ ਦਰਗਾਹ ਵਿੱਚੋਂ ਬਾਹਰ ਕੱਢ ਦਿੰਦਾ ਹੈ ਤੇ ਉਹਨਾਂ ਦੇ ਮੂੰਹ 'ਤੇ ਥੁੱਕਾਂ ਹੀ ਪੈਂਦੀਆਂ ਨੇ, ਭਾਵ ਫਿਟਕਾਰਾਂ ਹੀ ਪੈਂਦੀਆਂ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੱਬ ਦੇ ਦਰ ਵਿੱਚ ਉਹ ਬੰਦਾ ਮੂਰਖ ਆਖਿਆ ਜਾਂਦਾ, ਉਹਨੂੰ ਜੁੱਤੀਆਂ ਪੈਂਦੀਆਂ ਨੇ, ਜੁੱਤੀਆਂ ਦੀ ਮਾਰ ਪੈਂਦੀ ਹੈ, ਬੇਇੱਜ਼ਤੀ ਹੁੰਦੀ ਹੈ, ਜਿਹੜਾ ਪ੍ਰੇਮ ਤੋਂ ਸੱਖਣਾ ਹੁੰਦਾ। ਸੋ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਸੇਵਾ ਨਿਭਾਉਂਦੇ ਹਾਂ, ਸਿਮਰਨ ਕਰਦੇ ਹਾਂ, ਮਹਾਰਾਜ ਨਾਲ ਪ੍ਰੇਮ ਵੀ ਰੱਖੀਏ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਹਾ ਕਰਦੇ ਕਿ ਜਿਹੜਾ ਪ੍ਰੇਮ ਹੈ ਨਾ ਖਾਲਸਾ ਜੀ, ਕਿਸੇ ਪ੍ਰਕਾਰ ਦੀ ਸ਼ਰਧਾ ਤੇ ਪ੍ਰੇਮ, ਜਿਸ ਮਨੁੱਖ ਦੇ ਅੰਦਰ ਇਹ ਚੀਜ਼ ਹੈ ਉਹ ਮਨੁੱਖ ਸੰਸਾਰ ਵਿੱਚੋਂ ਪਰਮੇਸ਼ਰ ਕੋਲੋਂ ਹਰ ਇੱਕ ਚੀਜ਼ ਲੈ ਸਕਦਾ, ਕਿਉਂਕਿ ਪਰਮੇਸ਼ਰ ਸ਼ਰਧਾ ਦੇ ਵੱਸ ਹੈ, ਪ੍ਰੇਮ ਦੇ ਵੱਸ ਹੈ। ਜਿਹਦੇ ਹਿਰਦੇ ਵਿੱਚ ਪ੍ਰੇਮ ਹੈ ਪਰਮੇਸ਼ਰ ਉਹਨਾਂ ਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਅੰਦਰੋਂ ਬਾਹਰੋਂ ਇੱਕੋ ਜਿਹੇ ਹੋਣੇ ਚਾਹੀਦੇ ਮਨੁੱਖ ਜਿਹੜੇ ਸੇਵਾ ਕਰਨ ਜਾਂਦੇ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ।
ਖਾਲਸਾ ਜੀ, ਆਦਤ ਬਣਾਓ ਕਿ ਝੂਠ ਕਪਟ ਜਿਹੜਾ ਹੈ ਉਹ ਛੱਡ ਦਈਏ, ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਪੜ੍ਹੀ ਹੋਈ ਬਾਣੀ ਸਾਨੂੰ ਪੂਰਾ ਫਲ ਦੇਵੇਗੀ, ਫਿਰ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। ਕਈ ਵੀਰ ਭੈਣ ਕਹਿੰਦੇ ਨੇ, ਭਾਈ ਸਾਡੀ ਆਸ ਮੁਰਾਦ ਪੂਰੀ ਨਹੀਂ ਹੋਈ, ਅਸੀਂ ਇੰਨੇ ਚੁਪਹਿਰੇ ਕੱਟ ਲਏ, ਅਸੀਂ ਆਹ ਕਰ ਲਿਆ, ਅਸੀਂ ਉਹ ਕਰ ਲਿਆ। ਪਰ ਖਾਲਸਾ ਜੀ, ਜਿਹੜੀਆਂ ਸਾਡੀਆਂ ਗਲਤੀਆਂ ਹੁੰਦੀਆਂ ਉਹਦੇ ਕਰਕੇ ਸਾਨੂੰ ਪ੍ਰਾਪਤ ਨਹੀਂ ਹੁੰਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ, 68 ਤੀਰਥ ਜੇ ਨਾਵਹਿ ਉਤਰੈ ਨਾਹੀ ਮੈਲ। ਮਹਾਰਾਜ ਕਹਿੰਦੇ ਮਨੁੱਖ ਨਾ, ਜ਼ਿਆਦਾਤਰ ਮਨੁੱਖ ਜਿਹੜੇ ਆ ਉਹ ਮਨੋਂ ਤਾਂ ਝੂਠੇ ਹੁੰਦੇ ਆ, ਪਰ ਬਾਹਰੋਂ ਕੂੜੀ ਇੱਜ਼ਤ ਇਕੱਠੀ ਕਰੀ ਫਿਰਦੇ ਹੁੰਦੇ। ਬਾਹਰੋਂ ਇੰਝ ਲੱਗਦੇ ਵੀ ਇਹਨਾਂ ਤੋਂ ਵੱਡਾ ਕੋਈ ਬੰਦਾ ਸਾਧੂ ਹੈ ਹੀ ਨਹੀਂ, ਇਹਨਾਂ ਤੋਂ ਚੰਗਾ ਕੋਈ ਹੈ ਹੀ ਨਹੀਂ। ਪਰ ਸਤਿਗੁਰ ਕਹਿੰਦੇ ਅੰਦਰੋਂ ਜਿਹੜੇ ਝੂਠੇ ਹੁੰਦੇ ਪਰਮੇਸ਼ਰ ਸਾਰਿਆਂ ਨੂੰ ਜਾਣਦਾ। ਮਹਾਰਾਜ ਕਹਿੰਦੇ ਉਹਨਾਂ ਦਾ ਤਾਂ ਉਹ ਹਾਲ ਹੈ ਵੀ 68 ਤੀਰਥਾਂ ਦੇ ਵਿੱਚ ਕੋਈ ਇਸ਼ਨਾਨ ਕਰ ਲਵੇ ਪਰ ਮੈਲ ਕਦੇ ਉਤਰ ਨਹੀਂ ਸਕਦੀ। ਇਸੇ ਪ੍ਰਕਾਰ ਜਿਹੜਾ ਕੋਈ ਸੰਗਤ ਵੀ ਕਰਦਾ ਹੈ ਖਾਲਸਾ ਜੀ, ਮਨ ਵਿੱਚ ਕਪਟ ਲੈ ਕੇ ਕਰਦਾ ਹੈ। ਇੱਕ ਤਾਂ ਹੁੰਦਾ ਖਾਲਸਾ ਜੀ ਮਹਾਰਾਜ ਦੇ ਦਰ 'ਤੇ ਸ਼ਰਧਾ ਲੈ ਕੇ ਜਾਣਾ, ਪ੍ਰੇਮ ਲੈ ਕੇ ਜਾਣਾ, ਫਿਰ ਮਹਾਰਾਜ ਸੁੱਤੇ ਸਿੱਧ ਮਨ ਦੀ ਮੈਲ ਨੂੰ ਕੱਟ ਦਿੰਦੇ, ਮਨ ਦੇ ਵਿਕਾਰਾਂ ਨੂੰ ਕੱਟ ਦਿੰਦੇ, ਹਰ ਪ੍ਰਕਾਰ ਤੋਂ ਬੰਦ ਖਲਾਸੀ ਕਰਵਾ ਦਿੰਦੇ। ਪਰ ਖਾਲਸਾ ਜੀ, ਜਿਹੜਾ ਕਪਟ ਧਾਰ ਕੇ ਜਾਂਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਕੋਈ ਲਾਭ ਨਹੀਂ, ਉਹ 'ਤੇ ਕੋਈ ਕਿਰਪਾ ਨਹੀਂ ਹੁੰਦੀ। ਜਿਵੇਂ ਵਾਂਸ ਖਾਲਸਾ ਜੀ ਖਾਲੀ ਦਾ ਖਾਲੀ ਰਹਿ ਜਾਂਦਾ, ਇੱਕ ਪਾਸਿਓਂ ਫੂਕ ਮਾਰੀਏ ਤੇ ਹਵਾ ਦੂਸਰੇ ਪਾਸੇ ਨਿਕਲ ਜਾਂਦੀ ਹੈ, ਉਹਨਾਂ ਦਾ ਇਹ ਹਾਲ ਹੈ। ਮਹਾਰਾਜ ਕਹਿੰਦੇ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਮਹਾਰਾਜ ਕਹਿੰਦੇ ਕਈ ਮਨੁੱਖ ਇਹੋ ਜਿਹੇ ਨੇ, ਉਹ ਹਿਰਦੇ ਵਿੱਚੋਂ ਇੰਨੇ ਕੋਮਲ ਨੇ, ਪਰਮੇਸ਼ਰ ਨਾਲ ਜੁੜੇ ਹੋਏ, ਵਾਹਿਗੁਰੂ ਨਾਲ ਜੁੜੇ ਹੋਏ, ਪਰ ਮੁਖੋਂ ਕਈ ਵਾਰੀ ਉਹ ਰੁੱਖਾ ਬੋਲ ਦਿੰਦੇ। ਪਰ ਸਤਿਗੁਰ ਕਹਿੰਦੇ ਉਹ ਮਨੁੱਖ ਪਰਮੇਸ਼ਰ ਨੂੰ ਚੰਗੇ ਲੱਗਦੇ, ਪਰ ਜਿਹੜੇ ਅੰਦਰੋਂ ਚੋਰ ਨੇ, ਬਾਹਰੋਂ ਸੋਹਣਾ ਬੋਲਦੇ, ਉਹ ਵਾਹਿਗੁਰੂ ਜੀ ਨੂੰ ਚੰਗੇ ਨਹੀਂ ਲੱਗਦੇ। ਸੋ ਭਾਈ ਇਹ ਵਾਲੇ ਗੁਣ ਅਪਣਾਉਣੇ ਕਰੀਏ, ਕਿਉਂਕਿ ਇਹ ਗੁਣਾਂ ਕਰਕੇ ਸਤਿਗੁਰ ਦੀ ਬਾਣੀ ਸਾਨੂੰ ਸੁੱਖ ਦੇਵੇਗੀ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਜੇ ਕੋਈ ਸ਼ਰਨ ਆਇਆ ਤੇ ਉਹ ਪ੍ਰੇਮ ਵਸ ਹੋ ਕੇ ਆਵੇ। ਜਿਵੇਂ ਆਪਾਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਟਾਹਲਾ ਸਾਹਿਬ ਜਾਂ ਬਾਬਾ ਨੋਹ ਸਿੰਘ ਸਾਹਿਬ ਜੀ ਦੇ ਅਸਥਾਨੇ 'ਤੇ ਜਾਂ ਦਰਬਾਰ ਸਾਹਿਬ ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ 'ਤੇ ਜਾਂਦੇ ਹਾਂ, ਜਾਂ ਕਿਸੇ ਵੀ ਅਸਥਾਨ 'ਤੇ ਜਿੰਨਾ ਵੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦਰ ਹੈ, ਹਰ ਦਰ 'ਤੇ ਜਦੋਂ ਅਸੀਂ ਮਹਾਰਾਜ ਦੇ ਸਾਹਮਣੇ ਜਾਂਦੇ ਹਾਂ, ਜੇ ਮਨ ਵਿੱਚ ਕਪਟ ਹੈ, ਮਨ ਵਿੱਚ ਕਿਸੇ ਪ੍ਰਕਾਰ ਦੀ ਈਰਖਾ ਹੈ, ਕਿਸੇ ਪ੍ਰਕਾਰ ਦਾ ਦਵੈਸ਼ ਹੈ, ਓਨਾ ਚਿਰ ਖਾਲਸਾ ਜੀ ਆਸ ਮੁਰਾਦ ਪੂਰੀ ਨਹੀਂ ਹੁੰਦੀ। ਜਿਹੜੇ ਕਈ ਕਹਿੰਦੇ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਨਹੀਂ ਹੁੰਦੀਆਂ, ਸਾਡੇ 'ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਨਹੀਂ ਕੀਤੀ, ਸਾਡੇ 'ਤੇ ਐਂ ਹੋ ਗਿਆ, ਸਾਡੇ 'ਤੇ ਉਹ ਹੋ ਗਿਆ, ਉਹ ਖਾਲਸਾ ਜੀ ਆਪਣੇ ਅੰਦਰ ਝਾਤ ਮਾਰਨ ਕਿ ਸਾਡੇ ਵਿੱਚ ਕਮੀ ਕਿਹੜੀ ਗੱਲ ਦੀ ਹੈ। ਇਹ ਬੋਲਣ ਦੇ ਤਾਂ ਦਿਲ ਕੀਤਾ ਕਿਉਂਕਿ ਬਹੁਤੇ ਮੈਸੇਜ ਆਉਂਦੇ ਪਏ, ਸਾਡੀਆਂ ਅਰਦਾਸਾਂ ਨਹੀਂ ਸਫਲ ਹੋ ਰਹੀਆਂ, ਸਾਡੇ 'ਤੇ ਕਿਰਪਾ ਨਹੀਂ ਹੋ ਰਹੀ, ਬਾਬਾ ਦੀਪ ਸਿੰਘ ਸਾਹਿਬ ਸਾਡੇ ਵੱਲ ਤੱਕਦੇ ਨਹੀਂ, ਲੋਕਾਂ ਨੂੰ ਪਤਾ ਨਹੀਂ ਕੀ ਮਿਲਦਾ ਕਿ ਨਹੀਂ ਮਿਲਦਾ। ਕਈ ਵਾਰੀ ਤਾਂ ਇੱਦਾਂ ਦੇ ਕਮੈਂਟ ਵੀ ਆ ਜਾਂਦੇ, ਉਹ ਕਹਿੰਦੇ ਕਿ ਇੱਦਾਂ ਦੇ ਫੋਨ ਵੀ ਆਉਂਦੇ ਨੇ ਕਿ ਉਹ ਫੋਨ ਚੱਕ ਲਈਏ, ਕਿਤੇ ਗਲਤੀ ਨਾਲ ਚੱਕਿਆ ਜਾਵੇ, ਵੈਸੇ ਤਾਂ ਮੈਂ ਚੱਕਦਾ ਨਹੀਂ, ਉਹ ਚੱਕੀਏ ਫੋਨ ਦਾ ਨਾਲ ਹੀ ਕਹਿਣ ਲੱਗ ਪੈਂਦੇ ਇਹ ਤੁਸੀਂ ਪਖੰਡ ਫੈਲਾ ਰਹੇ ਆ। ਉਹਨਾਂ ਨੂੰ ਪੁੱਛੀਦਾ, ਭਾਈ ਕਿਹੜਾ ਪਖੰਡ ਇਹ? ਮੈਂ ਇੰਨੇ ਚਿਰ ਤੋਂ ਸੇਵਾ ਕਰਦੀ ਪਈ ਹਾਂ ਜਾਂ ਸੇਵਾ ਕਰਦਾ ਪਿਆ, ਮੇਰੀ ਤਾਂ ਅਰਦਾਸ ਪੂਰੀ ਨਹੀਂ ਹੋਈ, ਤੁਸੀਂ ਆ ਪਖੰਡ ਫੈਲਾਇਆ ਹੋਇਆ, ਕਿਸੇ ਦੀ ਇੱਕ ਦਿਨ 'ਚ ਹੋ ਗਈ, ਕਿਸੇ ਦੀ 2 ਦਿਨ 'ਚ ਹੋ ਗਈ। ਖਾਲਸਾ ਜੀ, ਮੈਂ ਉਹੀ ਗੱਲ ਅੱਜ ਕਰਦਾ ਪਿਆ ਕਿ ਕਈ ਬੰਦੇ ਅੰਦਰੋਂ ਸਾਫ਼ ਨੇ, ਉਹਨਾਂ ਦੇ ਜਦੋਂ ਮਹਾਰਾਜ ਦੇ ਦਰ ਜਾਂਦੇ ਨੇ, ਜਦੋਂ ਸਤਿਗੁਰ ਦੇ ਦਰ ਜਾ ਕੇ ਅਰਦਾਸ ਕਰਦੇ, ਉਸੇ ਵੇਲੇ ਉਹਨਾਂ ਦੀ ਅਰਦਾਸ ਸਫਲ ਹੋ ਜਾਂਦੀ। ਅਤੇ ਕਈ ਖਾਲਸਾ ਜੀ ਅੰਦਰੋਂ ਮੇਰੇ ਵਰਗੇ ਮਾੜੇ ਹੁੰਦੇ ਨੇ, ਉਹ ਮਹਾਰਾਜ ਦੇ ਦਰ 'ਤੇ ਸੇਵਾ ਵੀ ਬੜੀ ਕਰਦੇ, ਪਰ ਆਸ ਮੁਰਾਦ ਪੂਰੀ ਨਹੀਂ ਹੁੰਦੀ, ਕਿਉਂਕਿ ਸਤਿਗੁਰ ਅੰਦਰ ਨੂੰ ਜਾਣਦਾ। ਅਸੀਂ ਬੰਦੇ ਕੋਲੋਂ ਤੇ ਆਪਣੇ ਪਾਪ ਆਪਣੇ ਅੰਦਰ ਨੂੰ ਲੁਕਾ ਸਕਦੇ ਹਾਂ, ਆਪਣੇ ਆਸੇ-ਪਾਸੇ ਤੋਂ ਲੁਕਾ ਸਕਦੇ ਹਾਂ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਕੋਲੋਂ ਕੁਝ ਵੀ ਛੁਪਿਆ ਨਹੀਂ। ਮਹਾਰਾਜ ਤੇ ਸਾਡੇ ਕਰਮਾਂ ਜਿਹੜਾ ਜਨਮਾਂ ਜਨਮਾਂ ਦੀ ਮੈਲ ਨੂੰ ਜਾਣਦੇ ਨੇ, ਅੱਗੇ ਅਸੀਂ ਕੀ ਕਰਨਾ, ਕਿਵੇਂ ਪਾਪ ਖੱਟਣੇ ਕਿ ਪੁੰਨ ਖੱਟਣੇ, ਸਭ ਜਾਣਦੇ। ਵਾਹਿਗੁਰੂ ਸਾਡੇ ਅੰਦਰ ਦੀ ਸਿਆਣਪ ਚਤੁਰਾਈ ਨੂੰ ਸਭ ਜਾਣਦੇ। ਸੋ ਉਹਦੇ ਅੱਗੇ ਨਮਸਕਾਰ ਕਰੀਏ, ਉਹਦੇ ਕੋਲੋਂ ਆਸਾਂ ਮੁਰਾਦਾਂ ਜੇ ਪੂਰੀਆਂ ਕਰਵਾਉਣੀਆਂ ਨੇ ਤੇ ਭਾਈ ਇੱਕੋ ਜਿਹੇ ਹੋਈਏ, ਪ੍ਰੇਮ ਰੱਖੀਏ, ਮਿੱਠੇ ਬੋਲ ਬੋਲੀਏ। ਤੇ ਖਾਲਸਾ ਜੀ, ਪ੍ਰਾਪਤੀ ਕਿਵੇਂ ਹੋਣੀ ਹੈ? ਪ੍ਰਾਪਤੀ ਹੋਵੇਗੀ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਕਹਿੰਦੇ, ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ, ਸੱਚੇ ਛੇਤੀ ਰਤਿਆਂ ਮਿਲਿਆ ਨਿਥਾਵੈ ਥਾਉ। ਇਹ ਮਹਾਰਾਜ ਦਾ ਬਚਨ ਹੈ ਕਿ ਭਾਈ ਮਿੱਠੇ ਮਿੱਠੇ ਬੋਲ ਬੋਲੀਏ, ਸਤਿਗੁਰ ਨਾਲ ਪਿਆਰ ਕਰੀਏ, ਸਾਰੀ ਸ੍ਰਿਸ਼ਟੀ ਨਾਲ ਮਿੱਠੇ ਹੋ ਕੇ ਬੋਲੀਏ, ਅੰਦਰੋਂ ਵੀ ਸੇਮ ਹੋਈਏ, ਬਾਹਰੋਂ ਵੀ ਇੱਕੋ ਜਿਹੇ ਹੋਈਏ, ਕਿਉਂਕਿ ਅੰਦਰ ਕਪਟ ਨਾ ਰੱਖੀਏ, ਈਰਖਾ ਨਾ ਰੱਖੀਏ, ਫਿਰ ਸਤਿਗੁਰ ਦੇ ਦਰੋਂ ਸਾਨੂੰ ਸਭ ਕੁਛ ਪ੍ਰਾਪਤ ਹੋਵੇਗਾ। ਭਾਈ ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਜਾਂਦੇ ਹੋ, ਅੰਦਰ ਨੂੰ ਸ਼ਾਂਤ ਕਰਕੇ ਮਹਾਰਾਜ ਅੱਗੇ ਅਰਦਾਸ ਕਰਕੇ ਤੁਰਿਆ ਕਰੋ। ਫੁਰਨੇ ਰੁਕਦੇ ਨਹੀਂ, ਆਪਣੇ ਆਪ ਬੰਦਾ ਯਤਨ ਨਹੀਂ ਕਰ ਸਕਦਾ। ਮਹਾਰਾਜ ਅੱਗੇ ਅਰਦਾਸ ਕਰੋ ਕਿ ਸਤਿਗੁਰੂ ਜੀ ਸਾਡੇ ਹਿਰਦੇ ਵਿੱਚ ਦਵੈਸ਼ ਨਾ ਆਵੇ, ਈਰਖਾ ਨਾ ਆਵੇ, ਮਹਾਰਾਜ ਸ਼ਰਧਾ ਆਵੇ ਤੇ ਪ੍ਰੇਮ ਆਵੇ, ਇਹ ਤੋਂ ਬਿਨਾਂ ਕੁਛ ਨਾ ਆਵੇ। ਸੱਚੇ ਪਾਤਸ਼ਾਹ ਜ਼ਰੂਰ ਮਿਹਰ ਕਰਨਗੇ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।